ਨੀ ਢਹਿ ਜਾਣੀ ਆ, ਮੈਨੂੰ ਪਤਾ ਤੇਰੀਆਂ ਨੌਹਾਂ ਕਿਹੋ ਜਿਹੀਆਂ, ਪੁੱਛਦੀਆਂ ਨੀ ਗਿੱਛਦੀਆਂ ਨੀ ਤੈਨੂੰ ਦਫਾਉਣੀ ਨੂੰ। ਤੈਨੂੰ ਪਤਾ ਮੇਰੀਆਂ ਨੌਹਾਂ ਕਿੰਨੀਆਂ ਚੰਗੀਆਂ ਨੇ।
ਮੇਰੀ ਗੁਗਲੋਆਂ ਹੋਰ ਨੀ ਪੁੱਤ ਕਿੱਥੇ ਆ? ਨੀ ਮੇਰੀ ਨੌਹਾਂ ਕਿੱਥੇ ਆ ਨੀ? ਨੀ ਮੇਰੀਆਂ ਸੋਨ ਚਿੜੀਆਂ, ਨੀ ਮੇਰੀ ਗੁਗਲੀਆਂ, ਨੀ ਗੁਗਲੀਆਂ ਮੇਰੀਆਂ, ਨੀ ਪੁੱਤ ਕਿੱਥੇ ਆ? ਨੀ ਆਹ ਤੁਰੀਆਂ ਆਉਂਦੀਆਂ ਨੀ ਮੇਰੀ
ਹਾਂਜੀ ਬੇਬੇ ਜੀ, ਆ ਗਏ ਤੁਸੀਂ?
ਹਾਂ ਪੁੱਤ, ਆ ਗਈ ਮੈਂ। ਆ ਜਾ ਪੁੱਤ ਤੂੰ ਵੀ।
ਹਾਂ ਬੇਬੇ, ਆ ਗਈ। ਬੇਬੇ, ਮੈਂ ਤੁਹਾਡੇ ਵਾਸਤੇ ਵਧੀਆ ਦਾਖਾਂ ਪਾ ਕੇ ਗੁੜ ਵਾਲੇ ਚੌਲ ਲੈ ਕੇ ਆਉਂਦੀ ਹਾਂ।
ਮੈਂ ਤੁਹਾਡੇ ਵਾਸਤੇ ਨਿੰਬੂ ਵਾਲਾ ਪਾਣੀ ਲੈ ਕੇ ਆਉਂਦੀ ਹਾਂ।
ਲਿਆ ਪੁੱਤ, ਲਿਆ ਲਿਆ ਬਸ ਲਿਆ।
ਲੈ ਕੇ ਆਉਣੇ ਬੇਬੇ ਅਸੀਂ।
ਹਾਂ ਲਿਆ।
ਤੁਸੀਂ ਬੈਠੋ।
ਤੁਸੀਂ ਬੈਠੋ, ਅਸੀਂ ਆ ਗਏ।
ਲੈ ਕੇ ਆਉਂਦੀ।
ਹਾਂ ਹਾਂ ਪੁੱਤ, ਲਿਆਓ ਲਿਆਓ ਲਿਆਓ। ਨੀ ਆ ਗਵਾਂਢਣ ਤੇ ਮੀਸ਼ਣੀ ਜੀ ਮੇਰੇ ਨਾਲ ਐਵੇਂ ਲੜੀ ਜਾਂਦੀ, ਦਫਾ ਨੀ ਤੇਰੀ ਨੌਂ ਤੈਨੂੰ ਕੁਛ ਦਿੰਦੀ ਤਾਂ ਹੈ ਨੀ। ਦੇਖਿਆ ਮੇਰੀ ਨੌਹਾਂ ਕਿਵੇਂ ਭੱਜੀਆਂ ਫਿਰਦੀਆਂ। ਜਿਨ੍ਹਾਂ ਨੂੰ ਉੱਡੇ ਕੇ ਪੰਪ ਨਾ ਦੇਵਾਂ, ਦਫਾ ਹੋਣੀ ਕੰਮ ਹੀ ਨਾ ਕਰਨ। ਸਭ ਮੈਨੂੰ ਨਚਾਉਣੀਆਂ ਆਉਂਦੀਆਂ ਨੇ। ਹਾਂ ਹਾਂ, ਲਿਆ ਲਿਆ, ਬਸ ਚੌਲ ਲਿਆ ਤੂੰ ਵੀ ਬਣਾ ਕੇ ਲਿਆ ਨਿੰਬੂ ਪਾਣੀ।
ਹਾਂ ਲਿਆਈ। ਹਾਂਜੀ, ਬੜੇ ਸੋਹਣੇ ਚੌਲ ਬਣੇ ਹੋਏ ਆ।
ਚਲੋ ਨਿੰਬੂ ਪਾਣੀ।
ਨੀ ਮਿੱਠਾ ਮਿੱਠਾ ਨਿੰਬੂ ਪਾਣੀ।
ਹਾਂ, ਮੈਂ ਪਾ ਕੇ ਮਿੱਠਾ ਪਾ ਕੇ।
ਹਾਂ ਬਸ ਹੁਣ ਆਹ ਆਲੂ ਪੱਟੇ ਜਾਣ ਤੇ ਦੋਨਾਂ ਨੂੰ ਵਧੀਆ ਸੂਟ ਲੈ ਕੇ ਦਊਂ ਮੈਂ।
ਹੈ ਬੇਬੇ ਜੀ, ਸੱਚੀ?
ਦੋਨਾਂ ਨੂੰ ਚਾਰ ਚਾਰ ਪੰਜ ਪੰਜ ਸੂਟ ਲੈ ਕੇ ਦਊਂ ਮੈਂ।
ਹਾਏ, ਚਾਰ ਚਾਰ।
ਹੋਰ ਤੇ ਬੇਬੇ ਇੰਨੇ ਸੋਹਣੇ ਸੂਟ ਲੈ ਕੇ ਦੇ।
ਹੋਰ ਵਧੀਆ ਸੂਟ ਲੈ ਕੇ ਦਊਂ, ਵਧੀਆ ਦੁਕਾਨ ਤੇ ਲੈ ਕੇ ਜਾਊਂ ਨਾਲ ਮੈਂ ਤੁਹਾਨੂੰ ਦੋਨਾਂ ਨੂੰ।
ਸੱਚੀ ਬੇਬੇ ਜੀ?
ਵਧੀਆ ਵਧੀਆ ਸੂਟ।
ਠੀਕ ਆ ਬੇਬੇ ਜੀ, ਚੱਲੀਏ ਆਪਾਂ ਸਾਰਾ ਫਟਾਫਟ ਕੰਮ ਨਿਬੇੜ ਲਈਏ, ਫਟਾਫਟ ਕੰਮ ਕਰ ਲਈਏ ਸਾਰਾ ਹੀ।
ਚਲੋ ਚਲੋ।
ਨਹੀਂ ਜੇ ਇਹਨਾਂ ਨੂੰ ਏਡੇ ਏਡੇ ਪੰਪ ਨਾ ਦੇਵਾਂ ਮੈਂ, ਇਹ ਤਾਂ ਜੂੰਜ ਨਾ ਕੰਮ ਹੀ ਨਾ ਕਰਨ। ਇਹ ਰਾਜ ਕੁੜੇ, ਵਧੀਆ ਤੈਨੂੰ ਸਿੱਧੀਆਂ ਸਕੀਮਾਂ ਆਉਂਦੀਆਂ ਨੇ ਸੂਟਾਂ ਦੀ, ਫੇਰ ਦੇਖੀ ਜਾਊ। ਮੈਂ ਕਿਹੜਾ ਲੈ ਕੇ ਦੇ ਜਾਂਦੀ ਇਹਨਾਂ ਨੂੰ, ਭੱਜੀਆਂ ਫਿਰਨਗੀਆਂ ਕੰਮ ਨੂੰ ਆਪੇ।
ਭੈਣ ਤੂੰ ਘਾਹ ਵੱਢੀ ਜਾਂਦੀ?
ਹੋਰ ਕੀ।
ਆਪਾਂ ਸੂਟ ਲੈ ਕੇ ਸੋਹਣੇ ਸੋਹਣੇ।
ਹੋਰ ਕੀ, ਆਪਾਂ ਤਾਂ ਬੇਬੇ ਖੁਸ਼ ਕਰ ਦੇਣੀ ਆ।
ਕਰ ਦੇਣੀ, ਤੂੰ ਦੇਖੀ ਪੱਟ ਤੂੰ ਘਾਹ ਫਟਾਫਟ, ਕੱਢਦੀ ਆ।
ਆਪਾਂ ਹਾਂ ਹਾਂ, ਚੱਲ ਚੱਲ। ਨਹੀਂ ਮੈਂ ਤਾਂ ਕਢਾਈ ਵਾਲਾ ਲਊਂ।
ਮੈਂ ਵੀ ਨਾਲ ਦਾ ਹੀ ਲਊਂ, ਆਪਾਂ ਇੱਕੋ
ਤੇ ਲਵਾਂ, ਚੱਲ ਚੱਲ। ਹਾਂ ਹਾਂ।
ਹੈ ਭੈਣੇ, ਤੂੰ ਕਿਹੜੇ ਰੰਗ ਦਾ ਲੈਣਾ ਹੈ?
ਹਾਂ ਭੈਣੇ, ਮੈਂ ਤਾਂ ਫਰੋਜ਼ੀ ਰੰਗ ਦਾ ਲਊਂ।
ਨਹੀਂ, ਮੈਂ ਤਾਂ ਮਜਾਂਟਾ ਲੈ ਕੇ ਆਉਂਗੀ।
ਨਹੀਂ, ਆਪਾਂ ਤਾਂ ਇਕੱਠੇ ਹੀ ਲੈ ਤਿੰਨ ਤਿੰਨ ਚਾਰ ਚਾਰ ਲੈ ਲਾਂਗੀਆਂ।
ਆਹੋ, ਤਾਂ ਬੇਬੇ ਕਹਿੰਦੀ ਸੀ ਚਾਰ ਚਾਰ ਲੈ ਕੇ ਦਊਂ।
ਹੋਰ ਹਾਂ,
ਇੱਕ ਤਾਂ ਮਜਾਂਟਾ ਲਊ, ਹੋਰ ਕਿਹੜਾ ਲਊਂਗੀ?
ਹੋਰ ਆਪਾਂ ਬਲੈਕ ਬਲੂ ਕਲਰ।
ਨਹੀਂ, ਮੈਂ ਤਾਂ ਲਾਲ ਲੈਣਾ ਵਾ।
ਹਾਂ, ਨਹੀਂ ਉਹ ਵਾਲੇ ਸੋਹਣੇ ਲੱਗਣਗੇ, ਕਢਾਈਆਂ ਵਾਲੇ ਲਵਾਂਗੇ।
ਹਾਂ ਹਾਂ, ਨਹੀਂ, ਫਰੋਜੀ ਬੜਾ ਸੋਹਣਾ ਲੱਗਦਾ।
ਆਪਾਂ ਨਾਲ ਹੀ ਚੱਲਾਂਗੇ ਇਹਦੇ। ਹਾਂ, ਆਪਾਂ ਨਾਲ ਚੱਲਾਂਗੇ ਬੇਬੇ ਦੇ।
ਇੱਕ ਗੁਲਾਨਾਰੀ ਹੁੰਦਾ, ਉਹ ਕਿਹੜਾ ਹੁੰਦਾ?
ਉਹ ਹੁੰਦਾ ਮਜੰਟੇ ਜਿਹੇ ਵਰਗਾ ਹੀ ਹੁੰਦਾ।
ਅੱਛਾ, ਚੱਲ ਠੀਕ ਆ, ਨਿਬੇੜ ਕੰਮ ਫਿਰ, ਹੋਰ ਚੱਲਾਂਗੇ ਅੱਜ।
ਹਾਂ, ਨਹੀਂ ਆਪਾਂ ਹੋਰ ਕੀ, ਆਪਾਂ ਤਾਂ ਤਿਆਰੀ ਕਰਵਾ ਦੇਣੀ ਬੇਬੇ ਨਾਲ। ਅਕਸਰ ਨੂੰ ਆਪਾਂ ਨੂੰ 15 ਦਿਨ ਹੋ ਗਏ ਲੱਗੀਆਂ ਨੂੰ ਬੇਬੇ ਦੀ ਸੇਵਾ ਕਰਦੀਆਂ ਨੂੰ।
ਹੋਰ ਕੀ, ਇੰਨਾ ਕੰਮ ਇੰਨਾ ਕੁ ਤਾਂ ਬਣਦਾ ਹੀ ਆ, ਲੈ ਕੇ ਦਊਗੀ ਬੇਬੇ।
ਹਾਂ ਹਾਂ, ਬਣਦਾ ਹੀ ਆ, ਬੇਬੇ ਲੈ ਕੇ ਦਊਗੀ ਆਪਾਂ ਨੂੰ, ਕਹਿੰਦੀ ਸੀ। ਫਟਾਫਟ ਫਟ ਦੇਣਾ ਮੈਂ। ਬੇਬੇ ਜੀ, ਲਿਆਓ ਮੈਂ ਤੁਹਾਡੀਆਂ ਲੱਤਾਂ ਘੁੱਟ ਦਵਾਂ। ਲਿਆ ਬੇਬੇ ਜੀ।
ਹਾਂ
ਮੇਰੇ ਮੋਢੇ ਘੁੱਟਦਾ।
ਹੋਰ ਕੀ ਬੇਬੇ ਜੀ, ਤੁਸੀਂ ਅੱਜ ਰੋਟੀ ਕਾਹਦੀ ਖਾਓਗੇ?
ਹਾਂ
ਮਟਰ ਪਨੀਰ ਬਣਾ ਦਈਏ?
ਆਲੂ ਵਾਲੇ ਪਰੌਂਠੇ, ਆਲੂ ਵਾਲੇ, ਦੇਸੀ ਘਿਓ ਵਾਲੇ।
ਆਲੂ ਵਾਲੇ?
ਹਾਂ, ਬਣਾ ਲਓ।
ਬੇਬੇ ਜੀ, ਤੁਸੀਂ ਹੁਣ ਸਾਨੂੰ ਸੂਟ ਲੈਣ ਕਿੱਦਣ ਜਾਓਗੇ?
ਹਾਂ,
ਆਪਣੇ ਆਲੂ ਤਾਂ ਪੱਟੇ ਗਏ।
ਕੋਈ ਨਾ, 2-4 ਦਿਨ ਰੁਕ ਜਾ।
ਐਤੀ ਦਾ ਰੇਟ ਵੀ ਸੋਹਣਾ ਲੱਗਿਆ ਵਾ।
ਹਾਂ ਬੇਬੇ, ਬੇਬੇ ਜੀ ਦੱਸੋ ਨਾ ਕਿੱਦਣ ਚੱਲਾਂਗੇ?
ਇਹ ਕਿੱਥੇ ਇਹਨਾਂ ਨੂੰ ਚੇਤਾ ਰਹਿ ਗਿਆ। ਕੋਈ ਨਾ, ਐ ਕਰੋ ਰੋਟੀ ਰੋਟੀ ਬਣਾ ਲਓ, ਆਪਾਂ ਕੱਲ ਪਰਸੋਂ ਤੱਕ ਚੱਲਾਂਗੇ। ਜਾਓ ਤੁਸੀਂ।
ਪੱਕਾ ਚੱਲਾਂਗੇ ਨਾ?
ਹਾਂ ਹਾਂ, ਜਾਓ ਤੁਸੀਂ।
ਚੱਲ ਆਪਾਂ ਫਿਰ ਆਲੂ ਵਾਲੇ ਪਰੌਂਠੇ ਬਣਾ ਦਈਏ।
ਹਾਂ ਹਾਂ, ਬਣਾ ਲਾ, ਕੋਈ ਨਾ, ਬਣਾ ਲਾ।
ਹੁਣ ਤਾਂ ਆਪਣੇ ਘਰ ਦੇ ਨਾਲੇ ਆਲੂ।
ਹਾਂ, ਆਲੂ
ਹਾਂ।
ਚੱਲ ਚੱਲ, ਮੈਂ ਰਾਇਤਾ ਬਣਾ ਕੇ ਲਿਆਉਂਦੀ।
ਵਾਲੇ ਪਰੌਂਠੇ ਦਿੰਦੇ ਆ। ਉਹ ਬੂੰਦੀ ਪਾ ਕੇ, ਬੂੰਦੀ ਪਾ ਕੇ।
ਹਾਏ ਨੀ, ਇਹਨਾਂ ਨੂੰ ਸੂਟ ਚੇਤੇ ਰਹਿ ਗਏ। ਨਹੀਂ, ਮੈਂ ਤਾਂ ਇਹਨਾਂ ਨੂੰ ਐਵੇਂ ਫੈਂਟਰ ਛੱਡਦੀ ਰਹਿੰਦੀ ਸੀ। ਦਵਾਉਣੀ ਆ ਤੁਹਾਨੂੰ ਮੈਂ ਸੂਟ, ਮੈਂ ਵੀ ਤੁਹਾਡੀ ਸੱਸ ਆ, ਦਿੰਨੀ ਆ ਤੁਹਾਨੂੰ ਮੈਂ ਸੂਟ। ਐਵੇਂ ਨਾ ਤੁਸੀਂ ਰਾਜ ਕੌਰ ਨੂੰ ਕੁਛ ਜਾਣ।
ਹਾਏ ਨੀ ਮੈਂ ਤਾਂ ਥੱਕ ਗਈ ਨੀ, ਗਰਾਂ ਕੱਪੜਿਆਂ ਦਾ ਧੋ ਕੇ ਆਈ ਆਂ।
ਕੀ ਹੋ ਗਿਆ? ਹੋਰ
ਨੀ ਮੈਂ ਨੀ ਹਰਪ੍ਰੀਤ, ਨੀ ਬੇਬੇ ਨੂੰ ਲਾਉਂਦੀ ਨੂੰ, ਲਾਰਾ ਲਾਉਂਦੀ ਨੂੰ ਕਿੰਨਾ ਟਾਈਮ ਹੋ ਗਿਆ।
ਹੋਰ ਨੀ, ਮਹੀਨਾ ਹੋ ਗਿਆ। ਹੁਣ ਤਾਂ ਆਲੂ ਵੇਚਣ ਨੂੰ ਕਿਹੜਾ ਵੇਲਾ ਹੋਊਗਾ?
ਹੋਰ ਕੀ, ਨੀ ਗੁੱਟੀ ਫੜ ਕੇ ਸਾਰੀ ਆਪਦੀ ਜੇਬ 'ਚ ਹੀ ਠੁੱਕ ਲਈ ਇਹਨੇ।
ਇਹਨਾਂ ਨੇ ਤਾਂ ਘਰੇ ਹੀ ਖਾ ਲੈਣੇ, ਆਪ ਹੀ ਖਰਚ ਲੈਣੇ ਆ, ਆਪਾਂ ਨੂੰ ਕਾਹਨੂੰ ਦੇਣਾ ਇਹਨਾਂ ਨੇ ਕੁਛ।
ਹਾਂ, ਆਪਾਂ ਨੂੰ ਕਾਹਦਾ। ਨੀ ਮੈਂ ਬੂ ਮੈਂ ਮਰ ਜਾ, ਨੀ ਮੈਨੂੰ ਤਾਂ ਇਹ ਬੁੜੀ ਕਿੱਥੋਂ ਦੀ। ਨੀ ਆਪਾਂ ਨੂੰ ਤਾਂ ਮੈਨੂੰ ਲੱਗਦਾ ਲਾਰੇ ਲਾਉਂਦੀ ਆ।
ਹੋਰ ਆਪਾਂ ਨੂੰ ਤਾਂ ਸੂਟ ਸਾਟ ਲੈ ਕੇ ਨੀ ਦਿੱਤੇ ਗੇ ਕੋਈ।
ਹੋਰ ਕੀ,
ਇੰਨਾ ਕੰਮ ਕੀਤਾ ਆਪਾਂ ਤਾਂ, ਲੰਗਰ ਪਕਾ ਪਕਾ ਕੇ।
ਹੋਰ ਨੀ ਹਾਂਜੀ ਹਾਂਜੀ, ਨੀ ਨਿੰਬੂ ਪਾਣੀ ਕਿੰਨੇ ਬਣਾ ਬਣਾ ਕੇ ਦੇਤੇ ਨੀ।
ਹੋਰ ਨੀ ਮੋਢੇ ਗੋਡੇ ਘੁੱਟਦੀਆਂ ਆਪਾਂ ਹੰਬ ਗਈਆਂ।
ਹੋਰ ਦਾਖਾਂ ਪਾ ਪਾ ਚੌਲ 5 ਕਿੱਲੋ ਮੁਕਾ ਤੇ ਇਹਨੂੰ ਰੋਜ਼ ਖਵਾ ਖਵਾ।
ਲੈ, ਸਾਰੀ ਥੈਲੀ ਮੁਕਾਤੀ ਤੂੰ।
ਹੋਰ ਕੀ, ਰੋਜ਼ ਹੀ ਇਹਨੂੰ ਬਣਾ ਕੇ ਦਿੰਦੀ ਸੀ, ਆਪ ਵੀ ਨੀ ਖਾ ਕੇ ਦਿੱਤੇ ਟੁੱਟੜੇ।
ਨੀ ਜਿੰਨਾ ਦੇਸੀ ਘਿਓ ਜੁੜਿਆ ਸੀ ਸਾਰਾ ਹੀ ਖਾ ਗਈ ਆ।
ਹੁਣ ਕੀ ਕਰੀਏ? ਤਾਂ ਨਹੀਂ ਮੈਂ ਤਾਂ ਕਹਿੰਦੀ ਹਾਂ, ਜੇ ਅੱਜ ਨਾ ਮੰਨੀ, ਮੈਂ ਤਾਂ ਕਹਿੰਦੀ ਹਾਂ, ਫੜ ਕੇ ਦੈਂਪੜ ਦੀਏ ਇਹਨੂੰ।
ਹੋਰ ਨਹੀਂ, ਫਿਰ ਹੁਣ ਕੁੱਟਣੀ ਹੀ ਪੈਣੀ ਜਦੋਂ ਲੋਟ ਨਹੀਂ ਆਉਂਦੀ ਗੀ।
ਐਂ ਹੀ ਕਰੀਏ ਹਨਾ, ਆ ਜਾਣ ਦੇ ਅੱਜ ਇਹਨੂੰ, ਅੱਜ ਦੇਖਦੇ ਆਂ ਇਹ ਕਰਦੀ ਕੀ ਆ।
ਹੋਰ ਹਾਂ, ਅੱਜ ਆਪਾਂ ਪਤਾ ਕਰ ਹੀ ਲਈਏ ਲੈ ਕੇ ਦਿੰਦੀ ਹੈ ਕਿ ਨਹੀਂ ਲੈ ਕੇ ਦਿੰਦੀ।
ਹਾਂ, ਜੇ ਨਾ ਲੈ ਕੇ ਦਿੱਤੇ, ਇਹਦੀ ਤਾਂ ਪਟਾਈ ਪੱਕੀ ਅੱਜ। ਇਹਨੂੰ ਤਾਂ ਬੰਦਾ ਬੁੜੀ ਨੂੰ ਮੈਂ ਬਣਾਉ।
ਅੱਜ ਫਿਰ ਦੇਖੀ ਚੱਲੂ। ਖਸਮਾਂ ਨੂੰ ਖਾਵੇ ਖੜਾ ਹੋ ਕੇ ਕੰਮ।
ਨਹੀਂ ਇਹਨੇ ਤਾਂ ਬਾਲਾ, ਮੇਰਾ ਤਾਂ ਲੇਟੇ ਲੇਟੇ ਨਹੀਂ, ਮੇਰੇ ਤਾਂ ਮੋਢੇ ਦੁਖੀ ਜਾਂਦੇ ਆ।
ਹੋਰ ਨੀ ਰੋਟੀਆਂ ਵੇਲਦੀਆਂ ਦੀਆਂ ਸਾਰੀਆਂ ਬਾਹਾਂ ਕੇ ਗੁੱਟ ਵੀ ਦੁਖਣ ਲੱਗ ਪਿਆ ਮੇਰਾ ਤਾਂ।
ਹੋਰ ਕੀ, ਨਹੀਂ ਮੈਂ ਤਾਂ ਕਿੰਨਾ ਚਾਹ ਘਾਹ ਨਹੀਂ ਅਸੀਂ ਇੱਕ ਬੂੰਦ ਵੀ ਰਹਿਣ ਦਿੱਤੀ।
ਹੋਰ ਅਸੀਂ ਘਰ ਆਏ ਚਮਕਾਤਾ ਜਿਵੇਂ ਉਹ ਹੁੰਦਾ ਵਾ, ਹਵੇਲੀ ਫੜਾਤੀ ਹੋਵੇ।
ਹੋਰ ਹੋਰ ਕੀ, ਅੱਜ ਆ ਜਾਂਦੇ ਨੂੰ ਪੁੱਛ ਲੈਣਾ, ਦੇਖਦੇ ਆ ਕੀ ਕਰਦੀ ਆ, ਆਪਾਂ ਨੂੰ ਲੈ ਕੇ ਜਾਂਦੀ। ਕਹਿੰਦੀ ਨਹੀਂ ਸੀਗੀ ਕੱਲ ਨੂੰ ਲੈ ਕੇ ਚੱਲੂ, ਹੁਣ ਖਿਸਕੀ ਹੋਈ ਆ।
ਹਾਂ ਹਾਂ, ਕੀ ਕਰਨੀ ਟਲੀ ਹੋਈ ਆ ਵੀ ਕਿਤੇ ਦੁਬਾਰਾ ਨਾ ਪੁੱਛ ਲੈਣ।
ਹਾਂ, ਹੁਣ ਆਪਾਂ ਐਂ ਕਰਦੇ, ਜਦੋਂ ਆਊਗੀ ਆਪਾਂ ਦੇਖਾਂਗੇ, ਆਪਾਂ ਪਾਣੀ ਪੂਣੀ ਦਫਾ ਹੋਣੀ ਜੋ ਕੁਛ ਨਹੀਂ ਦੇਣਾ ਅੱਜ।
ਲੈ ਐਵੇਂ ਤੇ ਹੀ ਜਾਣਾ, ਸੂਟ ਤਾਂ ਲੈ ਕੇ ਨਹੀਂ ਦਿੰਦੀ ਹੈਗੀ।
ਚੱਕ ਆਹ ਕੰਮ ਆਪੇ ਕਰੂਗੀ ਕੰਮ।
ਐਤਕੀ ਤਾਂ ਗਰਮੀ ਵਾਲੇ ਵੀ ਪਾਟ ਗਏ ਆ, ਇੱਕ ਇੱਕ ਦੋ ਦੋ ਸੂਟ ਰਹਿ ਗਏ ਸਾਰੇ, ਉਹੀ ਰੋਜ਼ ਪਾਈ ਜਾਂਦੀ ਆ ਮੈਂ।
ਹੋਰ ਕੀ, ਦਫਾ ਕਰ। ਮੈਂ ਤਾਂ ਉਹੀ ਪਾਈ ਜਾਂਦੀ ਹਾਂ ਧੋ ਧੋ ਕੇ ਇੰਨੇ ਦਿਨਾਂ ਦਾ।
ਹੋਰ ਪਹਿਲਾਂ ਸੁਕਾ ਲਓ, ਫਿਰ ਉਹਨੂੰ ਪਾ ਲਓ।
ਕੋਈ ਨਾ, ਚਾਹ ਚ ਵੇਸੇ ਫਿਰ ਇਹ ਇਹਨੂੰ ਤਾਂ ਬਣਾਉਣੇ, ਇਹਨੂੰ ਸੈੱਟ ਉਧਰ ਚੱਕ ਇਹਨੂੰ।
ਹਾਂ ਚੱਲ ਠੀਕ। ਹਾਂ, ਇੱਥੋਂ ਨਹੀਂ ਕਰਤੀ।
ਹਾਂ।
ਨੀ ਮੇਰੀ ਗੁਗਲੀਆਂ, ਨੀ ਮੇਰੀ ਬੁਗਲੀਆਂ, ਨੀ ਕਿੱਥੇ ਨੇ ਮੇਰੀਆਂ ਗੁਗਲੀਆਂ? ਨੀ ਉਹ ਬੈਠੀਆਂ। ਨੀ ਨਿੰਬੂ ਪਾਣੀ ਬਣਾ ਲਿਆ, ਭੱਜ ਕੇ ਜਾਓ।
ਨੀ ਦਿੰਨੇ ਅੱਜ ਨੂੰ ਨਿੰਬੂ ਪਾਣੀ।
ਲਿਆਓ ਪੁੱਤ, ਨੀ ਕੋਈ ਤੜਕੇ ਦੀਆਂ ਸੇਵੀਆਂ ਬਣਾ ਲਓ ਪੁੱਤ ਅੱਜ।
ਨਾ ਬੇਬੇ ਜੀ, ਤੂੰ ਸਾਨੂੰ ਸੂਟ ਨਹੀਂ ਦਵਾਏ ਹਜੇ ਤੱਕ।
ਹਾਂ, ਉਹ ਕੋਈ ਨਾ ਪੁੱਤ, ਮੈਂ ਲੈ ਕੇ ਜਾਊਂ, 4-5 ਦਿਨ ਰੁਕ ਜਾਓ ਬਸ।
ਨਾ ਨਾ ਬੇਬੇ, ਚਾਰ ਚੂਰ ਬਥੇਰੇ ਤਿਆਰ ਹੋ ਗਏ ਆ ਹੁਣ ਤਾਂ।
ਲੈ ਨਾ ਬਹੁਤ ਦਿਨ ਹੋ ਗਏ ਹੋਗੇ ਆ ਚੱਕ ਕੇ ਇਹਨੂੰ ਬੁੜੀ ਜੀ ਨੂੰ ਤੈਨੂੰ ਤਾਂ
ਚੱਲ।
ਅੱਜ ਤੈਨੂੰ ਬਣਾਈਏ ਬੰਦਾ। ਆ ਇੱਧਰ ਨੂੰ ਖਿੱਚ ਕੇ ਤੈਨੂੰ ਲੈ ਕੇ ਚੱਲੀਏ।
ਅੰਦਰ ਲੈ ਕੇ ਚੱਲੇ।
ਕੁੱਟ ਕੇ
ਉਹ ਚੱਲ ਪੁੱਤ, ਮੈਂ ਆਈ, ਮਾੜੇ ਜਿਹੇ ਕੰਮ ਆਈ।
ਨਾ ਆਏ ਕਿਵੇਂ ਚਲੀ ਜਾਵੇਂਗੀ ਤੂੰ? ਚੱਲ ਅੰਦਰ, ਚੱਲ ਅੰਦਰ।
ਸੱਟ ਇਹਨੂੰ ਫੜ ਕੇ ਅੱਜ।
ਹਾਏ ਨੀ ਮੇਰਾ ਕੁੜਤਾ, ਹਾਏ ਹਾਏ ਹਾਏ, ਮੇਰੇ ਪਾਸੇ ਸਿੱਟ ਤੇ ਨਹੀਂ, ਛੱਡ ਦੋ, ਛੱਡ ਦੋ ਮੈਨੂੰ ਪੁੱਤ, ਮੈਂ ਆਈ ਬਸ, ਆਈ ਮੈਂ ਆਈ, ਹਾਏ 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 ਹਾਏ, ਮੈਨੂੰ ਛੱਡ ਦੋ, ਹਾਏ ਨੀ ਮੇਰਾ ਕੁੜਤਾ, ਹਾਏ ਨੀ ਮੇਰਾ ਕੁੜਤਾ, ਹਾਏ ਹਾਏ ਹਾਏ, ਨੀ ਮੈਨੂੰ ਮਾਰਤਾ, ਨੀ ਬੇਲਣਾ ਨੇ ਕੁੜਤਾ ਮੈਨੂੰ, ਹਾਏ ਨੀ ਮੈਨੂੰ ਬੇਲ ਨਹੀਂ ਮਾਰਤਾ, ਨੀ ਦਫਾ ਹੋਣੀਆਂ ਟਹਿ ਜਾਣੇ ਮੇਰੇ ਪਾਸੇ ਸੇਕ ਤੇ ਨੀ ਕੰਜਰੀਆਂ ਨੇ ਦਫਾ ਹੋਣੀ।
ਆ ਜਾਣੀ ਬੁੜੀ, ਆ ਜਾ ਇੱਧਰ ਆ, ਇੱਧਰ।
ਹਾਏ ਇਹਨਾਂ ਨੂੰ ਕੀ ਕਵਾਂ ਹੁਣ ਮੈਂ, ਪਾਸੇ ਸੇਕਦੇ ਨੀ ਕੰਜਰੀਆਂ ਨੇ, ਨੀ ਇਹੋ ਜਿਹੀਆਂ ਨੋਹਾਂ ਤਾਂ ਰੱਬ ਕਿਸੇ ਨੂੰ ਨਾ ਦੇਵੇ। ਨੀ ਆਏ ਲਾਰੇ ਲਾ ਲਾ ਮੈਂ ਇੰਨਾ ਟਾਈਮ ਕੱਢੇ, ਦਫਾ ਹੋਣੀਆਂ ਨੇ ਮੈਨੂੰ ਕੁੱਟਤਾ। ਵੇ ਪੁੱਤ, ਨੀ ਮੇਰੇ ਸੋਨ ਚਿੜੀਆਂ, ਨੀ ਮੇਰੇ ਗੁਗਲੀਆਂ ਮੁਗਲੀਆਂ, ਆਏ ਵੇ ਪੁੱਤ ਮੈਨੂੰ ਨਿੰਬੂ ਪਾਣੀ ਦੇ ਦੋ, ਮੇਰੇ ਤਾਂ ਪਾਸੇ ਦੁਖਣ ਲੱਗ, ਹਾਏ ਨੀ ਮੇਰੇ ਪਾਸੇ ਦੁਖਣ ਲੱਗ ਤੇ, ਨੀ ਮੇਰੀ ਗੁਗਲੀਆਂ, ਨੀ ਮੇਰੇ ਸੋਨ ਚਿੜੀਆਂ।
ਬੇਬੇ, ਅਸੀਂ ਨੀ ਹੁਣ ਤੇਰੀ ਗੁਗਲੀਆਂ ਮੁਗਲੀਆਂ ਹੈਗੀਆਂ। ਸਾਨੂੰ 10 ਸੂਟ ਦਵਾਉਣੀ ਆ ਕਿ ਨਹੀਂ ਦਵਾਉਣੀ?
ਆਏ
ਬਥੇਰੇ ਮਿੱਠੇ ਪੋਚੇ ਮਾਰ ਲਏ,
ਪੁੱਤ ਮੈਂ ਲਿਆ, ਚੱਲਦੇ ਆਂ ਆਪਾਂ, ਮੈਨੂੰ ਨਿੰਬੂ ਪਾਣੀ ਦੇ ਦਿਓ, ਤੁਸੀਂ ਲਿਆਓ ਚੁੰਨੀਆਂ ਚਾਨੀਆਂ।
ਅਸੀਂ ਨੀ ਨਿੰਬੂ ਪਾਣੀ ਲੈਣਾ, ਪਹਿਲਾਂ ਸਾਨੂੰ ਸੂਟ ਦਵਾ।
ਫੋਕਾ ਪਾਣੀ ਪੀ ਲੈ ਆਪੇ ਉੱਠ ਕੇ।
ਕੋਈ ਨਾ ਮੈਨੂੰ ਪਾਣੀ ਤੇ ਲਿਆਓ, ਐਂ ਕਰੋ ਤੁਸੀਂ ਕੱਪੜੇ ਪਾ ਕੇ ਆਓ, ਮੈਂ ਲੈ ਕੇ ਜਾਨੀ ਆ ਤੁਹਾਨੂੰ। ਹਾਏ
ਸੂਟ ਤਾਂ ਠੀਕ ਆ। ਐ ਕਰਦੇ ਆ, ਚੁੰਨੀ ਹੀ ਬਦਲ ਲੈਂਦੇ ਆ।
ਹੋਰ ਨਾ ਬੁੜੀ ਮੁੱਕਰ ਜੇ, ਛੇਤੀ ਕਰ।
ਚੱਲ ਚੱਲ ਚੱਲ।
ਮਸਾਂ ਲੋਟ ਆਈ ਹੈ।
ਆਏ ਨੀ ਮੇਰੇ ਪਾਸੇ ਸੇਕ ਤੇ ਦਵਾਉਣੀ ਆ ਤੁਹਾਨੂੰ ਸੂਟ ਹਰਾਮਣੋ। ਜਾਨੀ ਭੱਜ ਜਾਨੀ ਦਬਾਉਣੀ ਆ। ਆਏ ਮੇਰੇ ਪਾਸੇ, ਆਏ। ਪੈ ਜਾਣੀਆਂ ਹੁਣ, ਪੈ ਨਿਕਲ ਜਾ। ਆਏ ਆਏ ਆਏ।
ਸੋਹਣੇ ਲਵਾਂਗੇ।
ਆਹੋ ਆਹੋ ਆਹੋ। ਹੈਨਾ? ਵਧੀਆ ਲੱਭ ਕੇ ਲਿਆਵਾਂਗੇ ਸੂਟ, ਮਹਿੰਗੇ ਲਵਾਂਗੇ ਐਤਕੀ।
ਮਹਿੰਗੇ ਲਵਾਂਗੇ।
ਹਾਂ।
ਬੇਬੇ ਜੀ ਨੂੰ ਕਹਿੰਦੇ ਸਾਨੂੰ ਸੋਹਣੇ ਸੂਟ ਲੈ ਕੇ ਦੇ।
ਹੋਰ ਹੋਰ, ਹੁਣ ਤਾਂ ਕਢਾਈ ਵਾਲੇ ਬਣਦੇ ਹੀ ਆ। ਫੋਟ ਆ ਬੇਬੇ ਕਿੱਧਰ ਗਈ?
ਚਲੀ ਗਈ ਆਪਣੇ ਸੂਟ।
ਨੀ ਆਪਾਂ ਨੂੰ ਨੀ ਸੂਟ ਲੈ ਕੇ ਦਿੰਦੀ ਇਹ।
ਚੱਕ ਨੀ ਬੁੜੀਏ।
ਇਹਨੇ ਤਾਂ ਲਹੂ ਪੀ ਲਿਆ ਕੁੱਤੀ ਨੇ ਪੂਰਾ।